ਹਰ ਸਤਕਾਰ ਦਾ ਬ੍ਰੋ ਪਿੰਡ ਜਾ ਰਿਹਾ। ਇਹ ਵੀ ਥੋੜਾ ਟਾਈਮ ਹੋ ਗਿਆ ਇਹ ਪਿੰਡੋਂ ਆਏ ਨੂੰ। ਚਲੋ ਥੋੜਾ ਚਾਨਣਾ ਪਾਓ ਭਰਾ ਨੂੰ। ਕਿੰਨੇ ਚਿਰਾਂ ਬਾਅਦ ਚੱਲੇ ਆ? ਅੰਮ੍ਰਿਤਪਾਲ ਇਹਨੂੰ ਕਰ।
ਗੋਪੀ।
ਹਾਂਜੀ ਵੀਰ, ਇਹ ਪਿੰਡ ਚੱਲੇ ਆ।
ਕਿੰਨੇ ਪੈਸੇ ਖਰਚਦੇ? ਇੱਕ ਮਿੰਟ।
ਓਏ ਕੁਝ ਨਹੀਂ, ਇਹ ਨਹੀਂ ਵੇਖੀ ਜਾਂਦਾ।
ਇਹ ਦੋਵੇਂ ਵੀਰ ਆਪਣੇ ਪਿੰਡ ਚੱਲੇ ਆ।
ਮਾਮਾ ਤੇਰਾ ਐਵੇਂ ਘਟ ਜੂਗਾ।
ਲੈ ਇਹ ਦੋਵੇਂ ਭਰਾ।
ਉਧਰੋਂ ਪੁੱਛ ਕਿੰਨੇ ਦੋ ਬਿੱਲ ਆ।
ਆ 500 ਦਰਾਮ ਲਾਤਾ ਇਹਦੇ।
ਸੱਚੀ ਗੱਲ ਹੈ? ਵਾਹ, ਉਦਾਂ ਕਰੀ ਜਾਂਦੇ ਆ।
ਲੈ 500 ਲੱਗਾ ਵਾ।
ਵਾਹ, ਸਾਢੇ 500 ਦਾ ਸਮਾਨ।
ਹੋਰ ਮਾਮਾ, ਜਿੰਨੇ ਦਾ ਫੋਨ ਤੇਰਾ।
ਲੈ 500 ਦਾ। ਆ ਵੀ ਵੀਰ ਚੱਲਿਆ, ਪਿੰਡ ਚੱਲਿਆ ਵਾ। ਕੀ ਹੋਇਆ, ਠੰਡ ਲੱਗਣ ਡਈ?
ਪੈਸੇ ਵੇਖ ਕੇ, ਬਿੱਲ ਵੇਖ ਕੇ ਠੰਡ ਲੱਗ।
ਪਹਿਲੇ ਅੰਨੇ ਵਾਹ ਸਮਾਨ ਲੈ ਲਿਆ।
ਗੇਲਾ ਜੱਟ ਗੇਲਾ ਹਲਦੀ ਲੈਣ ਡਿਆ ਜੀ।
ਭਾਜੀ, ਇਹ ਦੁਕਾਨ ਆਪਣੀ?
ਭਾਈ, ਹਲਦੀ ਦਾ ਕੀ ਰੇਟ ਜੀ? ਹਾਂਜੀ ਭਾਈ, ਉੱਥੇ 9 ਲਿਖਿਆ।
ਬਾਬਾ ਇਹਨੂੰ ਕਰ।
ਇਹ ਸਾਡੀ ਚੁੱਲ੍ਹੇ ਵਾਲੀ ਭਾਬੀ ਹੈ।
ਲੈ ਬਾਬਾ ਆਪਣਾ ਇੱਧਰ ਆ ਲੱਗ ਗਿਆ। ਆਇਆ ਤੂੰ ਵੀ, ਕੋਈ ਗੱਲ ਨਹੀਂ ਭਾਜੀ।
ਬਹੁਤ ਵਧੀਆ ਗੁਰਪ੍ਰੀਤ।
ਆਹ ਜਿਹੜਾ ਫੋਨ ਲਿਆ।
ਭਾਵੇਂ 2 ਲੱਖ ਦਾ, ਆਪਾਂ ਲਈ ਚਿੱਟੇ ਹੋਏ ਦੋਵੇਂ।
ਆ ਮੈਂ ਲਿਆ ਸਮਾਨ ਬੱਚਿਆਂ ਵਾਸਤੇ। ਆ ਮਾਤਾ ਲਾਚੀ ਬੜਾ ਬਹੁਤ ਸ਼ੌਕੀਨ ਆ ਖਾਂਦੀ ਉਹ। ਇਹ ਕਹੇ ਸਾਲਿਆ ਗੱਲ ਕਿਤੇ ਚਪੇੜਾ ਆ ਟੋਫੀਆਂ ਲਈ।
ਲਾਚੀ ਡਾਲ ਦੀ।
ਮਗਰੋਂ ਲਾਚੀ।
ਓਏ।
ਮਾਤਾ ਮਗਰੋਂ ਲਾਚੀ ਖਾਂਦੀ ਰੋਟੀ ਖਾ ਕੇ। ਉਹਨੇ ਡੇਲੀ ਦਾ ਰੂਟੀਨ ਹੈ।
ਓਏ ਕੁੱਤੇ
ਰੋਟੀ ਖਾ ਕੇ ਮਗਰੋਂ ਲਾਚੀ ਖਾਣੀ ਹੈ।
ਪੱਕਾ ਅਸੂਲ ਆ।
ਓਏ ਅਰਸ਼, ਅਰਸ਼ ਆਂਦਾ ਮੈਂ ਠੂਠੀਆਂ ਲੈਣੀਆਂ, ਉਹ ਪਈਆਂ।
ਇਹਨੇ ਕੀ ਕਰਨੀ ਹੈ?
ਠੂਠੀਆਂ ਲੈਣੀਆਂ।
ਇਹ ਵੀ ਬੰਦਾ ਆਪਣਾ। ਵੀਰ ਦੋਵੇਂ ਚੱਲੇ 4 ਸਾਲਾਂ ਬਾਅਦ।
ਗੱਲ ਕਰਦਾ ਤੇ ਚੰਗਾ ਨਹੀਂ ਲੱਗਦਾ। ਆਹ ਮੋਹਤਬਰ ਬੰਦੇ ਆ ਟਰਾਂਸਪੋਰਟ ਦੇ, ਇਹਨਾਂ ਨਾਲ ਗੱਲ ਕਰੋ ਤੁਸੀਂ।
ਕੀ ਗੱਲ ਕਰੀਏ?
ਕੀ ਸਿੱਖਿਆ ਦੇਣਾ ਚਾਹੁੰਦੇ ਆ ਜਗਤ ਵਾਸਤੇ?
ਨਹੀਂ, ਘਰ ਦੇ ਕਹਿੰਦੇ ਸਿਆਣੇ ਲਾਗੇ ਵਿਆਹ ਕਰੋ।
ਘਰਦਿਆਂ ਦੇ ਸਿਆਣੇ ਲਾਗੇ ਵਿਆਹ ਕਰੋ, ਪਰ ਇਹਨਾਂ ਦੇ ਲੱਛਣਾਂ ਦੇ ਵੀ ਸਾਡੇ ਲਾਗੇ ਨਾ ਵਿਆਹ ਕਰੋ।
ਅਸੀਂ ਸਿੱਖਿਆ ਦੇਣ ਦੇ ਵੀ ਖਰਚਾ ਓਨਾ ਕਰੋ ਜਿੰਨਾ ਆਪਾਂ ਨੂੰ ਜ਼ਰੂਰਤ ਆ। ਲੋੜੋਂ ਵੱਧ ਕਦੀ ਆਹ ਵੇਖ, ਆਹ ਤੇਲ ਜਦੋਂ ਦਾ ਲੈ ਲਿਆ ਦੱਸ, 5 ਲੀਟਰ ਤੇਲ ਅੱਗੇ ਖੜਿਆ ਕਰ, ਆਹ ਕੀ ਕਰਨਾ ਹੁੰਦਾ?
ਇਹ ਬਾਬਾ ਇਹਨੇ ਤੈਨੂੰ ਬਾਬਾ ਮਾਲਸ਼ ਕਰਨੀ।
ਅੱਛਾ, ਇੱਕ ਮਿੰਟ।
ਉਹ ਤੜਕੇ ਵਾਲਾ ਵਾ, ਉੱਤੇ ਪਾਈ ਖਾਈਦਾ ਵਾ।
ਆ ਇੰਨੀਆਂ ਲਾਚੀਆਂ ਕੀ ਕਰਨੀਆਂ ਦੱਸੋ?
ਕਿੰਨੇ ਰੁਪਏ?
ਆ 2 ਕਿਲੋ ਲਾਚੀਆਂ ਪਵਾ ਲਈਆਂ।
ਬਾਬਾ ਇਹੋ ਚੀਜ਼ ਖਾਣ ਵਾਲੀ ਹੁੰਦੀ ਘਰ ਤੋਂ।
ਆ ਕੱਲੀਆਂ ਲਾਚੀਆਂ ਦਾ ਆਟਾ ਮੁੱਕਾ ਉਹ ਨਹੀਂ ਲੈਣਾ। ਲਾਚੀਆਂ ਲੈ ਕੇ ਘਰ ਰੱਖ ਲਓ, ਆਟਾ ਨਾ ਲਿਆਓ।
ਦਾਲ ਵੀ ਲੈ ਲਈ।
ਕਾਰਡ ਵੱਜਦਾ ਰਕਾਨੇ ਅੱਖਾਂ ਬੰਦ ਕਰਕੇ। ਆਏ ਓਏ ਸਰ ਜੀ, ਖੁਸ਼ ਹੋ ਗਿਆ ਐਡ ਕਰੀ।
ਅੱਗੇ ਜਿਵੇਂ ਚ ਪਾਲਾ ਤੇ ਕਿਸ਼ਮਿਸ਼ ਅੱਧੀ ਅੱਧੀ ਕਰ ਲਾਂਗੇ।
ਹੈਂ?
ਹੈਂ?
ਇੱਕ ਮਿੰਟ ਓਏ।
ਕਿਹੜਾ ਪਿਸਤਾ?
ਹਾਂ ਵੀਰੇ, ਕਦੋਂ ਦਾ ਲਿਬੜਿਆ।
ਚੱਲ।
ਕਿਹੜਾ ਪਿਸਤਾ ਹੈ? ਪਿਸਤਾ ਕਿਹੜਾ ਭਾਲਦੇ ਆ?
ਬਸ ਤੂੰ ਪਿੰਡ ਚੱਲਿਆ, ਘਰ ਦੇ ਰੇਹੜੀ ਲੈ ਲਈ ਆ?
ਮਾਈ ਰੀਅਲ ਬ੍ਰਦਰ।
ਫਿਰ ਘਰ ਦੇ ਨੇ ਕੀ ਲੈ ਲਿਆ? ਘਰ ਦੇ ਲੈ ਲਈ ਰੇਹੜੀ ਕਿ ਨਹੀਂ?
ਲੱਗਦਾ ਮੈਂ ਭਰਾ ਇਹਦਾ।
ਸਭ ਤੋਂ ਵੱਡੀ ਗਲਤੀ ਤੇ ਆ ਵਾ।
ਨਹੀਂ ਭਾਈ, ਇਹਨਾਂ ਦਾ
ਭਾਈ ਕਿੰਨਾ ਰੇਹੜੀ ਕਰ ਲਈ, ਬਸ ਹੁਣ ਢੋਈ ਜਾਣੀ ਆ। ਉਧਰੋਂ ਗੋਹਾ ਖਿੱਚਣਾ, ਦੂਜੇ ਬੰਨੇ ਚੁੱਕ ਕੇ ਸੁੱਟ ਦੇਣਾ।
ਇਹਨੂੰ ਮੋਟਰਸਾਈਕਲ ਰੇਹੜੀ ਬਣਾਤੀ, ਲਾਇਸੈਂਸ ਹੈ ਨਾ ਦੁਬਈ ਦਾ ਲਾਇਸੈਂਸ ਦੋਵਾਂ ਦੇ।
ਪੰਜਾਬ ਪੁਲਿਸ ਦੇ ਬਰਾਬਰ ਆ ਲਾਇਸੈਂਸ ਸਾਡੇ ਆ।
ਤੇ ਉਹਨਾਂ ਫੜਨਾ ਵਾ।
ਤੁਹਾਡੀ ਬਣਾ ਦਵਾਂ ਜੀ।
ਏਦਾਂ ਬਣਾ।
ਇੰਨਾ ਵੀ ਇੰਨਾ ਆ ਵੀਰ ਜੀ ਪਿੰਡੋਂ ਆਏ ਆ।
ਹੁਣ ਆਏ, ਪਰ ਇਹਨਾਂ ਨੂੰ ਹੈ ਨਹੀਂ ਦਿਮਾਗ।
ਤੁਹਾਨੂੰ ਅੱਜ ਪਤਾ ਲੱਗਾ, ਸਾਨੂੰ 35 ਸਾਲ ਪਹਿਲਾਂ ਪਤਾ ਲੱਗ ਗਿਆ। ਸਾਨੂੰ 35 ਸਾਲ ਪਹਿਲਾਂ ਪਤਾ ਲੱਗ ਗਿਆ, ਸਾਡਾ ਬਾਈ ਬਹੁਤ ਵਧੀਆ ਬੰਦਾ, ਸਿਆਣਾ, ਸਾਡੇ ਘਰ ਦਾ ਮੈਂਬਰ।
ਲਾਗੇ ਨਾ ਕਰ, ਉਦਾਂ ਤਾਂ ਹੋਰ ਤਰ੍ਹਾਂ ਦਾ ਹੋਣ ਡਈ।
ਆ ਦੂਜੇ ਰੋ ਵਾਲੇ। ਓ ਯਾਰ, ਤੂੰ ਬੰਦ ਕਰ।
ਚਲੋ ਚਲੋ ਚਲੋ।
ਮੈਨੂੰ ਫੜਾ ਦੇ, ਮੈਂ ਕਰ ਲੈਂਦਾ। ਓ ਸਾਲੇ, ਹੁਣ ਹੀ ਹਨੇਰੀ ਲਿਆ ਦੇ।
ਜਥੇਦਾਰ।
ਜਥੇਦਾਰ ਹੈ ਉਦਾਂ ਬੰਦਾ ਸਾਡੇ ਰੂਮ 'ਚ ਇਹੋ ਸਿਆਣਾ, ਟਰਾਂਸਪੋਰਟ 'ਚ ਵੀ ਇਹੋ ਹੀ ਹੈ ਮੇਰੇ ਖਿਆਲ ਨਾਲ।
ਇਹੋ ਰਹੇਗਾ।
ਨਹੀਂ, ਤੂੰ ਕੋਈ ਨਹੀਂ, ਉਹਨਾਂ ਡੇ ਆ ਕੰਮ ਕਰਨ ਦੇ, ਤੂੰ ਬਦਾਮ ਖਾ ਲਾ।
ਚੁੱਕ ਲੈ, ਚੁੱਕ ਲੈ, ਹਟੀ ਨਾ ਜਿੰਨਾ ਚਿਰ ਨਾਲ ਸਮਾਨ ਖੋਹ ਕੇ ਛਿੱਤਰਨੇ ਫਿਰੇ। ਪਾਈਆ ਪਾਈਆ ਤੁਸੀਂ ਖਾ ਗਏ ਜੀ।
600 ਦਿੱਤਾ ਵੀ ਆ।
600 ਦਿੱਤਾ ਤੇ 600 ਨਾਲ ਕੱਢ
ਇੰਡੀਆ ਦਾ ਭਾਅ ਦਾ 20,000 ਕਿਉਂ ਵੀ।
ਆਹੋ, ਉਹਦੇ ਵਿੱਚ ਕਿਹੜੀ ਗੱਲ ਹੈ ਇਹਨਾਂ।
ਗਿਰੀਆਂ ਖਾ ਗਿਆ ਨਾ ਉਹਨਾਂ, ਹੋਰ ਕੀ ਕਹਿਣਾ ਤੈਨੂੰ, 20-25 ਗਿਰੀਆਂ ਖਾ ਗਿਆ ਇਹ।
ਉਹ ਲੈ, ਇੱਕ ਬੰਦਾ ਹੋਰ ਆ ਗਿਆ, ਲੈ।
ਸਿਮਰਨਜੀਤ ਸਿੰਘ।
ਇਹਨੇ ਰੇਟ ਕਰਨਾ, ਇਹਨੇ ਦੇਣਾ ਨਾ ਚੈੱਕ। ਆ ਜਾਓ ਭਾਈ।
ਕੰਪਨੀ ਦਾ ਫੋਨ ਆ ਗਿਆ ਮੂੰਹ ਵੇਖ।
ਲੈ, ਕੰਮ ਆ ਜਾਂਦਾ। ਓਏ ਭਾਈ।
ਦੁਕਾਨ ਤੇ ਨਹੀਂ ਜਾਣ ਦਿੱਤਾ ਫੋਨ ਮੈਂ।
ਲੈ ਲਿਆ ਭਾਜੀ ਇਹ ਮੁੰਡੇ ਨਾਲ।
ਚਲੋ ਯਾਰ।
ਚੌਵਾਂ ਚੌਵਾਂ ਸਾਲਾਂ ਬਾਅਦ ਚੱਲੇ ਆ ਪਿੰਡ। ਇਹਨਾਂ ਘਰ ਦਾ ਵੀ ਸਮਾਨ ਲੈ ਲਿਆ। ਵੇਖੋ, ਮਹੀਨਾ ਕੁ ਕਦਰ ਹੁੰਦੀ ਆ, ਮਹੀਨੇ ਤੋਂ ਬਾਅਦ ਸਭ ਕੁ ਆਂਹਦੇ ਵੀ ਹਾਂ ਜੀ ਭਾਜੀ ਕਦੋਂ ਜਾਣਾ। ਠੀਕ ਆ ਓਏ, ਮੇਰੇ ਨਾਲ ਵੀ ਇਦਾਂ ਆ, ਤੁਹਾਡੇ ਨਾਲ ਵੀ ਇਦਾਂ ਹੋਣਾ।
ਕਿੱਦਾਂ?
ਉਹਨਾਂ ਨੇ ਪਹਿਲੇ ਮਹੀਨਾ ਤੁਹਾਡੀ ਪੂਰੀ ਸੇਵਾ ਕਰਨੀ ਘਰਦਿਆਂ ਨੇ।
ਉਹ ਤਾਂ ਮਹੀਨੇ ਲਾਉਣਾ ਨਾ ਸੀ।
ਲੈ, ਮਹੀਨੇ ਬਾਅਦ ਪੁੱਛਣ।
ਸਾਨੂੰ ਆਪ ਪਤਾ ਕਿ ਇਹਨੂੰ ਕੱਢਣ ਆ ਗਿਆ ਹੋ ਗਿਆ, ਪਹਿਲਾਂ ਹੀ ਕਹਿਣਾ, "ਸਰ ਜੀ, ਟਿਕਟ ਕਰਵਾ ਦਿਓ ਜੀ।"
ਹਾਂ, ਮਹੀਨੇ ਬਾਅਦ ਕੰਮ ਚੱਲ।
ਉਹ ਵੀ ਸਮਾਨ।